ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਵਿਚਾਰ ਕਰਾਂਗੇ ਕਿ ਰਿਸ਼ਤੇ ਅੱਜ ਕੱਲ੍ਹ ਖਤਮ ਹੀ ਹੋ ਗਏ ਆ। ਰਿਸ਼ਤੇ ਅੱਜ ਕੱਲ੍ਹ ਖਤਮ ਹੋ ਗਏ ਆ ਜਾਂ ਅਸੀਂ ਖਤਮ ਕਰ ਰਹੇ ਹਾਂ? ਕਿਉਂਕਿ ਇਸ ਸਾਡੇ ਟਾਈਮ ਇੱਕ ਭੂਆ ਨਾਲ ਬਹੁਤ ਜ਼ਿਆਦਾ ਰਿਸ਼ਤਾ ਘੱਟ ਗਿਆ ਹੈ। ਪਹਿਲੇ ਜ਼ਮਾਨੇ ਵਿੱਚ ਭੂਆ ਨਾਲ ਬਹੁਤ ਪਿਆਰ ਹੁੰਦਾ ਸੀ। ਭੂਆ ਘਰ ਆਉਂਦੀ ਸੀ, ਇਸ ਤਰ੍ਹਾਂ ਲੱਗਦਾ ਸੀ ਜੰਨਤ ਘਰ ਆ ਗਈ। ਇੰਨਾ ਪਿਆਰ ਅਤੇ ਇੰਨਾ ਇੰਨਾ ਵਧੀਆ ਫੀਲ ਹੁੰਦਾ ਸੀ, ਇੰਨਾ ਚਾਅ ਚੜ੍ਹਦਾ ਸੀ, ਬਹੁਤ ਜ਼ਿਆਦਾ ਚਾਅ ਚੜ੍ਹਦਾ ਸੀ। ਅਤੇ ਅੱਜ ਹੁਣ ਸਾਡੇ ਟਾਈਮ ਸਾਡੇ ਬੱਚੇ ਹੋਏ ਆ ਅਤੇ ਹੁਣ ਇੱਕ ਰਿਸ਼ਤਾ ਖਤਮ ਜਿਹਾ ਹੀ ਹੋ ਗਿਆ। ਪਤਾ ਨਹੀਂ ਇਹ ਰਿਸ਼ਤੇ ਖਤਮ ਹੋ ਗਏ ਆ ਜਾਂ ਅਸੀਂ ਆਪ ਖਤਮ ਕਰਦੇ ਪਏ ਹਾਂ। ਸਾਡੇ ਵਿੱਚ ਹੀ ਕੋਈ ਗਲਤੀ ਆ ਜਿਸ ਕਰਕੇ ਰਿਸ਼ਤੇ ਖਤਮ ਹੋ ਗਏ ਆ। ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਭੂਆ ਦਾ ਪਿਆਰ ਹੀ ਨਹੀਂ ਮਿਲਦਾ ਹੈਗਾ। ਕਿਉਂਕਿ ਸਾਡੇ ਵੇਲੇ ਸਾਨੂੰ ਬਹੁਤ ਪਿਆਰ ਮਿਲਿਆ ਭੂਆ ਦਾ, ਬਹੁਤ ਪਿਆਰ ਮਿਲਿਆ ਹੈ ਦਾਦੀ ਦਾ, ਤਾਈਆਂ ਦਾ, ਚਾਚੀਆਂ ਦਾ, ਚਾਚਿਆਂ ਦਾ, ਦਾਦੇ ਦਾ ਪਿਆਰ। ਸਾਰੇ ਪਰਿਵਾਰ ਵਿੱਚ ਇਕੱਠੇ ਬੈਠ ਕੇ ਚਾਹ ਪੀਣੀ, ਇਕੱਠੇ ਬੈਠ ਕੇ ਰੋਟੀ ਖਾਣੀ, ਇਕੱਠੇ ਹੀ ਰਹਿਣਾ, ਇਕੱਠੇ ਹੀ ਇੱਕ ਵਿਹੜੇ ਵਿੱਚ ਮੰਜੀਆਂ ਡਾਹ ਕੇ ਸੌਣਾ। ਘਰ ਵਿੱਚ ਕਿੰਨੇ ਪਰਿਵਾਰ ਦੇ ਮੈਂਬਰ ਹੁੰਦੇ ਸੀ। ਬਹੁਤ ਵਧੀਆ ਜ਼ਿੰਦਗੀ ਸੀ ਉਹ, ਬਹੁਤ ਵਧੀਆ। ਅੱਜ ਕੱਲ੍ਹ ਇਕੱਲਾਪਨ ਹੀ ਰਹਿ ਗਿਆ ਵੇ। ਜੇ ਅੱਜ ਕੱਲ੍ਹ ਇਕੱਲਾਪਨ ਰਹਿ ਗਿਆ ਵੇ ਤਾਂ ਆਉਣ ਵਾਲੇ ਸਾਡੇ ਬੱਚਿਆਂ ਵੇਲੇ ਕੀ ਰਿਸ਼ਤੇ ਰਹਿਣਗੇ? ਸਾਡੇ ਬੱਚਿਆਂ ਦੇ ਟਾਈਮ ਫਿਰ ਨਾ ਕੋਈ ਭੂਆ, ਨਾ ਕੋਈ ਮਾਸੀਆਂ। ਮਾਸੀਆਂ ਨਾਲ ਤਾਂ ਅੱਜ ਵੀ ਰਿਸ਼ਤਾ ਜੁੜਿਆ ਹੋਇਆ। ਮਾਸੀਆਂ ਨਾਲ ਤਾਂ ਅੱਜ ਵੀ ਬਹੁਤ ਗੂੜ੍ਹਾ ਰਿਸ਼ਤਾ ਵੇ, ਬਸ ਭੂਆ ਨਾਲ ਹੀ ਰਿਸ਼ਤਾ ਫਿੱਕਾ ਪਿਆ ਹੋਇਆ ਵੇ। ਇਹ ਘਰ ਘਰ ਦੀ ਕਹਾਣੀ ਏ, ਪਰ ਕਈਆਂ ਕਈਆਂ ਨਾਲ ਬਹੁਤ ਵਧੀਆ ਵੇ, ਕਈ ਹਰ ਕਿਸੇ ਦੀ ਕਹਾਣੀ ਨਹੀਂ ਹੈਗੀ, ਕਿਉਂਕਿ ਕਈ ਬਹੁਤ ਵਧੀਆ ਆਪਣੀਆਂ ਭੂਆ ਨਾਲ ਗੱਲਾਂ ਕਰਦੇ ਆ, ਭੂਆ ਵੀ ਬਹੁਤ ਜ਼ਿਆਦਾ ਕਰਦੇ ਆ। ਵਾਹਿਗੁਰੂ ਇਸ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਸਾਰਿਆਂ 'ਤੇ। ਪਰ ਕਈਆਂ ਜਗ੍ਹਾ 'ਤੇ ਬਹੁਤ ਰਿਸ਼ਤਾ ਫਿੱਕਾ ਪੈ ਗਿਆ। ਪਤਾ ਨਹੀਂ ਵਜ੍ਹਾ ਕੀ ਹੁੰਦੀ ਹੈ।